ਅੱਜ ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਚਾਰ ਜ਼ੀਰੋ ਚੁਹੱਤਰ ਜ਼ੀਰੋ ਚੁਹੱਤਰ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਨਥਾਣਾ ਰੋਡ ਪੁੱਚੋ ਕਲਾਂ ਤੋਂ ਜਿਹੜਾ ਗੋਬਿੰਦਪੁਰਾ ਨੂੰ ਰਸਤਾ ਜਾਂਦਾ, ਉੱਤੇ ਇੱਕ ਡੈੱਡ ਬੋਡੀ ਪਈ ਆ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਉੱਥੇ ਚੌਂਕੀ ਸੈਂਟਰਲ ਜੇਲ੍ਹ police ਵੀ ਮੌਕੇ ਤੇ ਮੌਜੂਦ ਸੀਗੀ ਤੇ ਜਿਹੜੀ ਕਿ ਉਹਦੀ ਡੈੱਡ ਬੋਡੀ ਕੱਸੀ ਦੇ ਮੋਟਰਸਾਈਕਲ ਸਵਾਰ ਦੀ ਡੈੱਡ ਬੋਡੀ ਕੱਸੀ ਦੇ ਵਿੱਚ ਪਈ ਸੀ, ਮੋਟਰਸਾਈਕਲ ਵੀ ਕੱਸੀ ਦੇ ਵਿੱਚ ਪਿਆ ਸੀਗਾ, ਜਿਹੜਾ ਕਿ ਸਥਾਨਕ ਲੋਕਾਂ ਵੱਲੋਂ ਮੋਟਰਸਾਈਕਲ ਤੇ ਜਿਹੜੀ ਵਿਅਕਤੀ ਡੈੱਡ ਬੋਡੀ ਨੂੰ ਬਾਹਰ ਕੱਢ ਰੱਖਿਆ ਸੀਗਾ ਤੇ ਥਾਣਾ ਕੈਂਟ police ਵੀ ਮੌਕੇ ਤੇ ਆ ਗਈ ਸੀ, ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਸੀ। ਬਾਕੀ ਉਹ ਆਪਣੀ ਜਾਂਚ ਪੜਤਾਲ 'ਚ ਲੱਗੀਆਂ ਹੋਈਆਂ ਨੇ, ਜਿਹੜੀ ਕਿ ਉਹਦੀ ਡੈੱਡ ਬੋਡੀ ਨੂੰ ਉੱਥੋਂ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਮੋਰਚਰੀ ਘਰ ਵਿੱਚ ਰੱਖ ਦਿੱਤੀ ਗਈ ਹੈ। ਨਾਮ ਉਹਦਾ ਕੁਲਦੀਪ ਸਿੰਘ ਆ, ਪਿਓ ਦਾ ਨਾਮ ਮੱਖਣ ਸਿੰਘ, ਉਮਰ ਇਕੱਤੀ ਸਾਲ, ਚੌਕੇ ਪਿੰਡ ਦਾ ਰਹਿਣ ਵਾਲਾ ਗਾ। ਬਾਕੀ ਇਸ ਇਸ ਵਿਸ਼ੇ ਤੇ ਪੁਲਿਸ ਆਪਣੀ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਪੜਤਾਲ ਕਰ ਰਹੀ ਹੈ। ਅੱਜ ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਚਾਰ ਜ਼ੀਰੋ ਚੁਹੱਤਰ ਜ਼ੀਰੋ ਚੁਹੱਤਰ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਨਥਾਣਾ ਰੋਡ ਪੁੱਚੋ ਕਲਾਂ ਤੋਂ ਜਿਹੜਾ ਗੋਬਿੰਦਪੁਰਾ ਨੂੰ ਰਸਤਾ ਜਾਂਦਾ, ਉੱਤੇ ਇੱਕ ਡੈੱਡ ਬੋਡੀ ਪਈ ਆ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਉੱਥੇ ਚੌਂਕੀ ਸੈਂਟਰਲ ਜੇਲ੍ਹ police ਵੀ ਮੌਕੇ ਤੇ ਮੌਜੂਦ ਸੀਗੀ ਤੇ ਜਿਹੜੀ ਕਿ ਉਹਦੀ ਡੈੱਡ ਬੋਡੀ ਕੱਸੀ ਦੇ ਮੋਟਰਸਾਈਕਲ ਸਵਾਰ ਦੀ ਡੈੱਡ ਬੋਡੀ ਕੱਸੀ ਦੇ ਵਿੱਚ ਪਈ ਸੀ, ਮੋਟਰਸਾਈਕਲ ਵੀ ਕੱਸੀ ਦੇ ਵਿੱਚ ਪਿਆ ਸੀਗਾ, ਜਿਹੜਾ ਕਿ ਸਥਾਨਕ ਲੋਕਾਂ ਵੱਲੋਂ ਮੋਟਰਸਾਈਕਲ ਤੇ ਜਿਹੜੀ ਵਿਅਕਤੀ ਡੈੱਡ ਬੋਡੀ ਨੂੰ ਬਾਹਰ ਕੱਢ ਰੱਖਿਆ ਸੀਗਾ ਤੇ ਥਾਣਾ ਕੈਂਟ police ਵੀ ਮੌਕੇ ਤੇ ਆ ਗਈ ਸੀ, ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਸੀ। ਬਾਕੀ ਉਹ ਆਪਣੀ ਜਾਂਚ ਪੜਤਾਲ 'ਚ ਲੱਗੀਆਂ ਹੋਈਆਂ ਨੇ, ਜਿਹੜੀ ਕਿ ਉਹਦੀ ਡੈੱਡ ਬੋਡੀ ਨੂੰ ਉੱਥੋਂ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਮੋਰਚਰੀ ਘਰ ਵਿੱਚ ਰੱਖ ਦਿੱਤੀ ਗਈ ਹੈ। ਨਾਮ ਉਹਦਾ ਕੁਲਦੀਪ ਸਿੰਘ ਆ, ਪਿਓ ਦਾ ਨਾਮ ਮੱਖਣ ਸਿੰਘ, ਉਮਰ ਇਕੱਤੀ ਸਾਲ, ਚੌਕੇ ਪਿੰਡ ਦਾ ਰਹਿਣ ਵਾਲਾ ਗਾ। ਬਾਕੀ ਇਸ ਇਸ ਵਿਸ਼ੇ ਤੇ ਪੁਲਿਸ ਆਪਣੀ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਪੜਤਾਲ ਕਰ ਰਹੀ ਹੈ। ਅੱਜ ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਚਾਰ ਜ਼ੀਰੋ ਚੁਹੱਤਰ ਜ਼ੀਰੋ ਚੁਹੱਤਰ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਨਥਾਣਾ ਰੋਡ ਪੁੱਚੋ ਕਲਾਂ ਤੋਂ ਜਿਹੜਾ ਗੋਬਿੰਦਪੁਰਾ ਨੂੰ ਰਸਤਾ ਜਾਂਦਾ, ਉੱਤੇ ਇੱਕ ਡੈੱਡ ਬੋਡੀ ਪਈ ਆ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਉੱਥੇ ਚੌਂਕੀ ਸੈਂਟਰਲ ਜੇਲ੍ਹ police ਵੀ ਮੌਕੇ ਤੇ ਮੌਜੂਦ ਸੀਗੀ ਤੇ ਜਿਹੜੀ ਕਿ ਉਹਦੀ ਡੈੱਡ ਬੋਡੀ ਕੱਸੀ ਦੇ ਮੋਟਰਸਾਈਕਲ ਸਵਾਰ ਦੀ ਡੈੱਡ ਬੋਡੀ ਕੱਸੀ ਦੇ ਵਿੱਚ ਪਈ ਸੀ, ਮੋਟਰਸਾਈਕਲ ਵੀ ਕੱਸੀ ਦੇ ਵਿੱਚ ਪਿਆ ਸੀਗਾ, ਜਿਹੜਾ ਕਿ ਸਥਾਨਕ ਲੋਕਾਂ ਵੱਲੋਂ ਮੋਟਰਸਾਈਕਲ ਤੇ ਜਿਹੜੀ ਵਿਅਕਤੀ ਡੈੱਡ ਬੋਡੀ ਨੂੰ ਬਾਹਰ ਕੱਢ ਰੱਖਿਆ ਸੀਗਾ ਤੇ ਥਾਣਾ ਕੈਂਟ police ਵੀ ਮੌਕੇ ਤੇ ਆ ਗਈ ਸੀ, ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਸੀ। ਬਾਕੀ ਉਹ ਆਪਣੀ ਜਾਂਚ ਪੜਤਾਲ 'ਚ ਲੱਗੀਆਂ ਹੋਈਆਂ ਨੇ, ਜਿਹੜੀ ਕਿ ਉਹਦੀ ਡੈੱਡ ਬੋਡੀ ਨੂੰ ਉੱਥੋਂ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਮੋਰਚਰੀ ਘਰ ਵਿੱਚ ਰੱਖ ਦਿੱਤੀ ਗਈ ਹੈ। ਨਾਮ ਉਹਦਾ ਕੁਲਦੀਪ ਸਿੰਘ ਆ, ਪਿਓ ਦਾ ਨਾਮ ਮੱਖਣ ਸਿੰਘ, ਉਮਰ ਇਕੱਤੀ ਸਾਲ, ਚੌਕੇ ਪਿੰਡ ਦਾ ਰਹਿਣ ਵਾਲਾ ਗਾ। ਬਾਕੀ ਇਸ ਇਸ ਵਿਸ਼ੇ ਤੇ ਪੁਲਿਸ ਆਪਣੀ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਪੜਤਾਲ ਕਰ ਰਹੀ ਹੈ। ਅੱਜ ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਚਾਰ ਜ਼ੀਰੋ ਚੁਹੱਤਰ ਜ਼ੀਰੋ ਚੁਹੱਤਰ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਨਥਾਣਾ ਰੋਡ ਪੁੱਚੋ ਕਲਾਂ ਤੋਂ ਜਿਹੜਾ ਗੋਬਿੰਦਪੁਰਾ ਨੂੰ ਰਸਤਾ ਜਾਂਦਾ, ਉੱਤੇ ਇੱਕ ਡੈੱਡ ਬੋਡੀ ਪਈ ਆ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਉੱਥੇ ਚੌਂਕੀ ਸੈਂਟਰਲ ਜੇਲ੍ਹ ਪੁਲਿਸ ਵੀ ਮੌਕੇ ਤੇ ਮੌਜੂਦ ਸੀਗੀ ਤੇ ਜਿਹੜੀ ਕਿ ਉਹਦੀ ਡੈੱਡ ਬੋਡੀ ਕੱਸੀ ਦੇ, ਮੋਟਰਸਾਈਕਲ ਸਵਾਰ ਦੀ ਡੈੱਡ ਬੋਡੀ ਕੱਸੀ ਦੇ ਵਿੱਚ ਪਈ ਸੀ, ਮੋਟਰਸਾਈਕਲ ਵੀ ਕੱਸੀ ਦੇ ਵਿੱਚ ਪਿਆ ਸੀਗਾ, ਜਿਹੜਾ ਕਿ ਸਥਾਨਕ ਲੋਕਾਂ ਵੱਲੋਂ ਮੋਟਰਸਾਈਕਲ ਤੇ ਜਿਹੜੀ ਵਿਅਕਤੀ ਡੈੱਡ ਬੋਡੀ ਨੂੰ ਬਾਹਰ ਕੱਢ ਰੱਖਿਆ ਸੀਗਾ ਤੇ ਥਾਣਾ ਕੈਂਟ ਪੁਲਿਸ ਵੀ ਮੌਕੇ ਤੇ ਆ ਗਈ ਸੀ, ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਸੀ। ਬਾਕੀ ਉਹ ਆਪਣੀ ਜਾਂਚ ਪੜਤਾਲ 'ਚ ਲੱਗੀਆਂ ਹੋਈਆਂ ਨੇ। ਜਿਹੜੀ ਕਿ ਉਹਦੀ ਡੈੱਡ ਬੋਡੀ ਨੂੰ ਉੱਥੋਂ ਚੁੱਕ ਕੇ ਸਿਵਲ ਹਸਪਤਾਲ BATHINDA ਮੋਰਚਰੀ ਘਰ ਮੋਰਚਰੀ ਘਰ ਵਿੱਚ ਰੱਖ ਦਿੱਤੀ ਗਈ ਹੈ। ਨਾਮ ਉਹਦਾ ਕੁਲਦੀਪ ਸਿੰਘ ਆ, ਪਿਓ ਦਾ ਨਾਮ ਮੱਖਣ ਸਿੰਘ, ਉਮਰ ਇਕੱਤੀ ਸਾਲ, ਚੌਕੇ ਪਿੰਡ ਦਾ ਰਹਿਣ ਵਾਲਾ ਗਾ। ਬਾਕੀ ਇਸ ਇਸ ਵਿਸ਼ੇ ਤੇ ਪੁਲਿਸ ਆਪਣੀ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਪੜਤਾਲ ਕਰ ਰਹੀ ਹੈ।